ਹੈਲੋ ਗਾਇਜ਼, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਸਾਰੇ ਵਧੀਆ ਹੋਵੋਗੇ ਤੇ ਆਪਾਂ ਵੀ ਵਧੀਆ। ਤੇ ਅੱਜ ਦਾ ਵਲੌਗ ਆਪਣਾ ਹੋਣ ਵਾਲਾ ਡੇਲੀ ਵਲੌਗ, ਤੇ ਤੁਸੀਂ ਵਲੌਗ ਦੇ ਨਾਲ ਬਣੇ ਰਹੋ ਕਿਉਂਕਿ ਵਲੌਗ ਦੇ ਵਿੱਚ ਤੁਹਾਨੂੰ ਮਿਲੇਗਾ ਇੱਕ ਸਰਪ੍ਰਾਈਜ਼ ਸੋਹਣਾ ਜਿਹਾ। ਹਾਂਜੀ ਗਾਇਜ਼, ਦੇਖੋ ਆਪਾਂ ਕੀ ਕਰ ਰਹੇ ਹਾਂ। ਆਪਾਂ ਡੁੰਗ ਰਹੇ ਹਾਂ ਸਾਗ, ਠੀਕ ਹੈ? ਮੈਂ ਤੁਹਾਨੂੰ ਦਿਖਾ ਵੀ ਦਿੰਨੀ ਹਾਂ। ਇਹ ਦੇਖੋ, ਹੁਣ ਆਪਾਂ ਡੁੰਗ ਡੁੰਗ ਕੇ ਰੱਖਿਆ ਤੇ ਫਿਰ ਆਪਾਂ ਲੈ ਕੇ ਆਵਾਂਗੇ ਪਾਲਕ ਵਗੈਰਾ, ਠੀਕ ਹੈ? ਤੁਸੀਂ ਵਲੌਗ ਨਾਲ ਬਣੇ ਰਹਿਣਾ ਆਪਣੇ, ਕਿਉਂਕਿ ਸਾਗ ਐਂਡ ਤੇ ਦੇਖ ਕੇ ਜਾਣਾ ਕਿੱਦਾਂ ਦਾ ਬਣਿਆ। ਬਹੁਤ ਮਜ਼ਾ ਆ ਰਿਹਾ ਮੈਨੂੰ ਆਹ ਚੀਜ਼ਾਂ ਪੰਜਾਬ ਜਾ ਕੇ ਕਰਨ ਲਈ, ਧੁੱਪੇ ਬੈਠ ਕੇ ਸਾਗ ਡੁੰਗਣਾ ਤਾਂ ਨਹੀਂ ਮੈਂ ਸੋਚ ਕੇ ਆਈ ਸੀ, ਪਰ ਮੈਂ ਧੁੱਪ ਸੇਕਣੀ ਸੋਚ ਕੇ ਆਈ ਸੀ, ਤੇ ਪਰ ਮੈਨੂੰ ਫਿਰ ਵੀ ਮਜ਼ਾ ਆ ਰਿਹਾ। ਦੇਖੋ ਲਵ ਲਵ ਸਾਗ, ਆਹਾ, ਥੋੜ੍ਹੀ ਥੋੜ੍ਹੀ ਧੁੱਪ। ਇਹ ਆਪਣੇ ਪੰਜਾਬੀ ਘਰਾਂ ਦਾ ਮਾਹੌਲ ਜੋ ਉੱਧਰ ਰਹਿ ਕੇ ਜ਼ਰੂਰ ਮਿਸ ਕਰਦੇ ਹਾਂ। ਹਾਂਜੀ ਗਾਇਜ਼, ਹੁਣ ਆਪਾਂ ਆਪਦੇ ਘਰ ਦਾ ਲੱਗਿਆ ਹੋਇਆ ਪਾਲਕ ਤੋੜਨ ਚੱਲੇ ਹਾਂ ਸਾਗ 'ਚ ਪਾਉਣ ਲਈ। ਲਓ ਤੁਸੀਂ ਫਿਰ ਖੇਤਾਂ ਦਾ ਮਾਹੌਲ ਵੀ ਦੇਖ ਲਓ ਨਾਲ ਨਾਲ। ਆਹ ਦੇਖੋ, ਆਪਣੀਆਂ ਮੂਲੀਆਂ ਵੀ ਉੱਗਣੀਆਂ ਸਟਾਰਟ ਹੋ ਗਈਆਂ ਹੁਣ। ਬਸ ਹੁਣ ਸਰਦੀਆਂ 'ਚ ਮੂਲੀਆਂ ਦੇ ਪਰੌਂਠੇ, ਗੋਭੀ ਦੇ ਪਰੌਂਠੇ। ਆ ਗੋਭੀ ਆਪਣੀ ਉਹ ਹਜੇ ਹੋਈ ਨਹੀਂ ਗੀ, ਪਰ ਮੂਲੀਆਂ ਕਾਫੀ ਹੋ ਗਈਆਂ, ਦਿਖਣੀਆਂ ਸਟਾਰਟ ਹੋ ਗਈਆਂ। ਸ਼ਲਗਮ ਵੀ ਹੋ ਗਈ ਆ, ਇਹ ਵਾਲੇ ਸ਼ਲਗਮ ਛੋਟੇ ਛੋਟੇ ਜਿਹੇ ਤਾਂ ਇਹ ਵੀ ਲੱਗ ਹੀ ਗਏ ਆ। ਆਹ ਦੇਖੋ ਕਿੰਨਾ ਪਿਆਰਾ ਲੱਗਿਆ, ਮੈਨੂੰ ਤਾਂ ਬੜੇ ਸਵਾਦ ਲੱਗਦੇ ਆ। ਇਹ ਬਹੁਤ ਲੋਕਾਂ ਨੂੰ ਲੱਗਦੇ ਹੋਣਗੇ ਕੱਚੇ ਹੀ ਖਾਣੇ। ਕਈ ਲੋਕ ਸਬਜ਼ੀ ਵੀ ਬਣਾ ਲੈਂਦੇ ਆ। ਵੇਖੋ ਧਨੀਆ, ਇਹ ਆਪਣੇ ਮੇਥੇ, ਦੋਨੋਂ ਮੇਥਾ ਕਿ ਮੇਥੀ ਜੋ ਵੀ ਇਹ ਸਾਗ 'ਚ ਪੈਂਦਾ। ਇਹ ਆਪਣਾ ਪਾਲਕ, ਹੁਣ ਆਪਾਂ ਇਹ ਫਰੈਸ਼ ਪਾਲਕ ਲੈ ਕੇ ਜਾਵਾਂਗੇ ਸਾਗ 'ਚ ਪਾਉਣ ਲਈ। ਇਹ ਤੋੜ ਲਈ ਆਪਾਂ ਮੂਲੀ, ਆਰਗੈਨਿਕ ਮੂਲੀ। ਵੇਖੋ ਦੇਖੋ ਬਾਈ, ਇੰਨਾ ਤੋੜ ਲਿਆ ਆਪਾਂ ਧਨੀਆ ਵਗੈਰਾ, ਮੇਥੀ, ਪਾਲਕ। ਚਲੋ ਫਿਰ ਚੱਲੀਏ ਹੁਣ ਘਰ ਨੂੰ। ਜਿੰਨਾ ਵੀ ਸੋਚ ਲਈਏ ਕਿ ਆਪਾਂ ਚਾਹ ਨਹੀਂ ਪੀਣੀ, ਬਸ ਅੱਜ ਇੱਕ ਵਾਰੀ ਪੀਵਾਂਗੇ, ਪਰ ਆਪਣਾ ਨਾ ਬੋਡੀ ਆਪਾਂ ਨੂੰ ਦੱਸਣ ਲੱਗ ਜਾਂਦਾ ਕਿ ਨਹੀਂ, ਹੁਣ ਨੀਡ ਹੈਗੀ ਹੈ। ਜਿਵੇਂ ਹੁਣ ਸੁਬਾਹ ਪੀ ਲਈ, ਹੁਣ ਵਜੇ ਹੈ ਗਿਆਰਾਂ, ਗਿਆਰਾਂ ਵਜੇ ਆਪਾਂ ਨੂੰ ਆਏਂ ਵੀ ਹੁਣ ਚਾਹ ਚਾਹੀਦੀ ਹੈ ਬਸ, ਐਟ ਐਨੀ ਕੋਸਟ। ਬਸ ਆਦਤ ਹੈ, ਲੱਤ ਜਿਹੜੀ ਲੱਗ ਗਈ। ਚਾਹ ਆਪਣੀ ਉਬਲ ਉਬਲ ਕੇ ਪਾਗਲ ਹੋ ਰਹੀ ਆ। ਇਹ ਦੇਖੋ ਨਸ਼ਾ, ਪੰਜਾਬੀਆਂ ਦਾ ਨਸ਼ਾ is it. ਹਾਂਜੀ, ਆਪਣੀ ਹੋ ਗਈ ਚਾਹ ਰੈਡੀ। ਮੋਮ ਤੇ ਮੇਰੀ, ਡੈਡ ਦੀ ਆਪਾਂ ਇਹਦੇ ਚ ਪਾਤੀ, ਜਦੋਂ ਆਉਣਗੇ ਤੇ ਉਹ ਵੀ ਪੀ ਲੈਣਗੇ। ਚਲੋ ਫਿਰ ਹੁਣ ਆਪਾਂ ਪੀਂਦੇ ਚਾਹ ਤੇ ਫਿਰ ਕਰਦੇ ਹਾਂ ਅੱਗੇ ਦਾ ਕੰਮ ਕੰਟੀਨਿਊ। ਹਾਂਜੀ ਗਾਇਜ਼, ਆਪਾਂ ਥੋੜ੍ਹੀ ਦੇਰ ਹੁਣ ਅੰਦਰ ਆ ਗਏ ਕਿਉਂਕਿ ਬਾਹਰ ਬਹੁਤ ਹੀ ਜ਼ਿਆਦਾ ਧੁੱਪ ਸੀਗੀ। ਸਮਝ ਨਹੀਂ ਆਉਂਦਾ, ਬੜਾ ਹੀ ਕੰਪਲੀਕੇਟਡ ਜਿਹਾ ਵੈਦਰ ਆ। ਬਾਹਰ ਬਹਿੰਦੇ ਹਾਂ ਤਾਂ ਗਰਮੀ ਹੋਣ ਲੱਗ ਜਾਂਦੀ, ਅੰਦਰ ਆਉਂਦੇ ਤਾਂ ਠੰਡ ਲੱਗਦੀ, ਹੁਣ ਫੇਰ ਠੰਡ ਲੱਗ ਰਹੀ। ਹੁਣ ਆਪਾਂ ਇੱਕ ਵਾਰੀ ਸਾਗ ਵਗੈਰਾ ਪੂਰਾ ਕਰਕੇ ਉਹਨੂੰ ਡੁੰਗ ਕੇ ਸਾਰਾ ਕੁਛ ਕਰਕੇ ਰੱਖਤਾ ਸੁਕਾਉਣਾ, ਅਤੇ ਹੁਣ ਫਿਰ ਥੋੜ੍ਹੀ ਦੇਰ ਬਾਅਦ ਆਪਾਂ ਸਾਗ ਨੂੰ ਚੀਰਾਂਗੇ ਅਤੇ ਫਿਰ ਤੁਸੀਂ ਵਲੌਗ ਦੇ ਨਾਲ ਬਣੇ ਰਹਿਣਾ। ਹਾਂਜੀ ਗਾਇਜ਼, ਆਪਾਂ ਪ੍ਰਿਪੇਅਰ ਕਰਕੇ ਰੱਖ ਲਿਆ ਸਾਰਾ ਸਾਗ ਵਗੈਰਾ, ਕੱਟ ਕੇ ਰੱਖ ਲਿਆ ਆਪਾਂ। ਦੇਖੋ ਇਹ ਲਸਣ, ਹੁਣ ਬਸ ਆਪਾਂ ਬਣਾਵਾਂਗੇ। ਆਪਾਂ ਕੁੱਕਰ 'ਚ ਹੀ ਬਣਾਉਣਾ ਹੁੰਦਾ ਕਿਉਂਕਿ ਮੋਮ ਦੇ ਵੀ ਬੈਕ ਪੇਨ ਆ, ਚੁੱਲ੍ਹੇ ਵਗੈਰਾ ਵਾਲਾ ਕੰਮ ਆਪਾਂ ਕਰਦੇ ਨਹੀਂ, ਤਾਂ ਫਿਰ ਕਾਫੀ ਟੇਸਟੀ ਬਣਦਾ। ਸੋ ਚਲੋ ਫਿਰ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਸਾਗ ਬਣਾਉਂਦੇ, ਕਿਉਂਕਿ ਜ਼ੋਰਾਵਰ ਨੇ ਫਿਰ ਆ ਜਾਣਾ ਸਕੂਲ ਤੋਂ, ਅਤੇ ਉਦੋਂ ਪਹਿਲਾਂ ਪਹਿਲਾਂ ਹੀ ਆਪਾਂ ਬਣਾਉਣਾ ਸਾਰਾ।
ਹਾਂਜੀ, ਆ ਧਨੀਆ, ਮੇਥੀ, ਇਹ ਪਾਲਕ, ਸਾਗ ਆਪਾਂ ਪਾਤਾ। ਹੁਣ ਇਹ ਥੋੜ੍ਹਾ ਜਿਹਾ ਨੀਚੇ ਚੱਲ ਜੇ, ਫਿਰ ਆਪਾਂ ਫਿਰ ਥੋੜ੍ਹਾ ਜਿਹਾ ਪਾਵਾਂਗੇ ਹੋਰ, ਤੇ ਫਿਰ ਤੁਹਾਨੂੰ ਫਾਈਨਲ ਬਣਾ ਕੇ ਆਪਾਂ ਸਾਗ ਦਿਖਾ ਦਾਂਗੇ। ਤੇ ਹੁਣ ਆਪਾਂ ਕੱਟ ਰਹੇ ਇੱਕ ਮੂਲੀ, ਇਹਨੂੰ ਵੀ ਵਿੱਚ ਪਾਵਾਂਗੇ, ਕਿਉਂਕਿ ਇਹਦਾ ਬੈਨੀਫਿਟ ਕੀ ਹੁੰਦਾ, ਬਹੁਤ ਲੋਕ ਨਹੀਂ ਵੀ ਪਾਉਂਦੇ, ਪਰ ਇਹਨੂੰ ਪਾਉਣਾ ਚਾਹੀਦਾ, ਕਿਉਂਕਿ ਜੋ ਵੀ ਤੇਜ਼ਾਬ ਬਣਦਾ, ਆਪਣੇ ਐਸਿਡ ਬਣਦਾ ਨਾ, ਉਹ ਜੇ ਆਪਾਂ ਇਹ ਮੂਲੀ ਪਾ ਦਿੰਦੇ ਹਾਂ ਫਿਰ ਨਹੀਂ ਬਣਦਾ। ਸੋ ਇੱਕ ਮੂਲੀ ਕੱਟ ਕੇ ਸਾਗ ਦੇ ਵਿੱਚ ਜ਼ਰੂਰ ਪਾਇਆ ਕਰੋ। ਸੋ ਇਹ ਆਪਾਂ ਮੂਲੀ ਵੀ ਰੱਖਤੀ, ਕਿਉਂਕਿ ਇਹ ਵੀ ਆਪਾਂ ਵਿੱਚ ਹੁਣ ਪਾਵਾਂਗੇ। ਹਾਂਜੀ, ਦੇਖੋ ਤਿਆਰੀ ਫੁੱਲ ਚੱਲ ਰਹੀ ਹੈ। ਇਹ ਜ਼ੋਰਾਵਰ ਸਿੰਘ ਜੀ ਦੀ ਦਾਲ ਆਪਾਂ ਸਪੈਸ਼ਲ ਬਣਾ ਰਹੇ ਹਾਂ, ਕਿਉਂਕਿ ਉਹ ਸਾਗ ਨਹੀਂ ਖਾਂਦਾ, ਤੇ ਆਪਣਾ ਸਾਗ ਵੀ ਆਪਾਂ ਧਰਤਾ, ਤੇ ਇੱਧਰ ਉਹਦੀ ਛੋਟੇ ਜਿਹੇ ਕੁੱਕਰ 'ਚ, ਉਹਦੇ ਜਿੱਡੀ ਕੁੱਕਰ 'ਚ ਉਹਦੀ ਦਾਲ ਤਿਆਰ ਹੋ ਰਹੀ ਹੈ। ਗਾਇਸ, ਦੁਪਹਿਰ ਦੇ ਵੱਜ ਚੁੱਕੇ ਆ ਦੋ, ਸਵਾ ਦੋ, ਤੇ ਆਪਾਂ ਬਣਾ ਰਹੇ ਹਾਂ ਚਾਹ। ਵੈਸੇ ਤਾਂ ਨਾਰਮਲੀ ਦੁਪਹਿਰੇ ਚਾਹ ਬਣਦੀ, ਪਰ ਮੈਨੂੰ ਪਤਾ ਨਹੀਂ ਕਾਹਤੋਂ ਔਕਵਰਡ ਜਿਹਾ ਲੱਗ ਰਿਹਾ, ਇੱਦਾਂ ਲੱਗ ਰਿਹਾ ਵੀ ਹੁਣੇ ਜਿਹੇ ਬਣਾਈ ਸੀ, ਹੈ ਨਾ? ਨਹੀਂ, ਗਿਆਰਾਂ ਵਜੇ ਬਣਾਈ ਸੀ। ਹੁਣ ਜਦੋਂ ਪੀਣੀ ਆ, ਕੁਛ ਨਹੀਂ ਸੋਚਣਾ, ਚਾਹ ਬਹੁਤ ਵਧੀਆ ਚੀਜ਼ ਆ। ਚਲੋ ਦੁਪਹਿਰੇ ਤਾਂ ਪੀਣੀ ਹੈ ਨਾ ਫਿਰ। ਤੇ ਹੁਣ ਆਪਾਂ ਬਣਾ ਰਹੇ ਹਾਂ ਚਾਹ, ਤੇ ਫਿਰ ਜ਼ੋਰਾਵਰ ਦੇ ਆਉਣ ਦਾ ਵੀ ਟਾਈਮ ਹੋ ਜਾਊਗਾ ਘੰਟੇ ਤੱਕ। ਉਹ ਤੋਂ ਬਾਅਦ ਅਸੀਂ ਕੁਛ ਨਹੀਂ ਕਰ ਪਾਉਂਦੇ, ਫਿਰ ਤਾਂ ਉਹਦੇ ਮਗਰ ਮਗਰ ਹੀ ਰਹਿਣਾ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਅਦਰਕ, ਕਿਉਂਕਿ ਹੁਣ ਵੈਦਰ ਥੋੜ੍ਹਾ ਚੇਂਜ ਹੋ ਗਿਆ, ਅਦਰਕ ਵਗੈਰਾ ਨਹੀਂ ਪੀਤੀ ਜਾਂਦੀ ਹੈ ਗਰਮੀ 'ਚ, ਤਾਂ ਚਲੋ ਖਰਾਬ ਹੈ ਕੰਮ। ਡੈਡ ਗਏ ਵੇ ਖੇਤ, ਫਿਰ ਉਦੋਂ ਨੂੰ ਡੈਡ ਵੀ ਆ ਜਾਣਗੇ ਚਾਹ ਪੀਣ ਲਈ। ਚਾਹ ਪੀਣ ਲਈ ਤਾਂ ਆਪਾਂ ਕਿਤੋਂ ਵੀ ਆ ਸਕਦੇ ਨਾ ਕੰਮ ਛੱਡ ਕੇ। ਜੱਟ ਲੋਕ। ਹਾਂਜੀ ਗਾਇਜ਼, ਜ਼ੋਰਾਵਰ ਆਉਣ ਵਾਲਾ ਤੇ ਆਪਾਂ ਚੱਲੇ ਹਾਂ ਜ਼ੋਰਾਵਰ ਨੂੰ ਲੈਣ। ਖੇਤਾਂ 'ਚ ਰਹਿੰਦੇ ਹਾਂ ਤਾਂ ਉਹਦੀ ਵੈਨ ਉੱਥੇ ਮੇਨ ਰੋਡ 'ਤੇ ਇੱਥੇ ਆਪਣੇ ਰੁਕਦੀ ਆ, ਫਿਰ ਉੱਥੋਂ ਲੈ ਕੇ ਆਉਂਦੇ ਹੁੰਦੇ ਆ ਉਹਨੂੰ। ਚਲੋ ਫਿਰ ਚੱਲੀਏ ਉਹਨੂੰ ਲੈਣ। ਲਓ ਗਾਇਜ਼, ਦਰਸ਼ਨ ਕਰੋ, ਆਪਾਂ ਸਰ੍ਹੋਂ ਲਗਾਈ ਹੋਈ ਆ। ਆ ਜਗ੍ਹਾ ਆਪਣੀ ਪਈ ਸੀ, ਫਿਰ ਆਪਾਂ ਸੋਚਿਆ ਵੀ ਚਲੋ ਜੀ ਤੇਲ ਦੀ ਕੀ ਕਢਾਉਂਦੇ ਹੁੰਦੇ ਘਾਣੀ, ਫਿਰ ਆਪਾਂ ਸਰ੍ਹੋਂ ਲਾਈਏ। ਹਾਂਜੀ, ਆਪਾਂ ਆ ਗਏ ਬਾਹਰ, ਜ਼ੋਰਾਵਰ ਦੀ ਵੇਟ ਕਰੀ ਜਾਂਦੇ ਆ। ਇੱਥੇ ਆਊਗੀ ਹੁਣ ਉਹਦੀ ਗੱਡੀ, ਤੁਹਾਨੂੰ ਦਿਖਾਵਾਂਗੇ। ਇੰਨਾ ਪਿਆਰਾ ਲੱਗਦਾ ਇਸ ਵੇਲੇ ਵੈਦਰ, ਸੂਰਜ, ਕੰਮ ਧੰਦੇ ਕਰੀ ਜਾਂਦੇ ਲੋਕ ਖੇਤਾਂ 'ਚ।
ਹਾਂਜੀ, ਦੇਖੋ ਆ ਗਈ ਜ਼ੋਰਾਵਰ ਦੀ ਗੱਡੀ ਆ ਗਈ ਆ। ਚੈੱਕ ਕਰੋ, ਚੈੱਕ ਕਰੋ। ਹਾਂਜੀ ਜ਼ੋਰਾਵਰ, ਆ ਗਏ ਤੁਸੀਂ ਸਕੂਲ ਤੋਂ? ਨਹੀਂ ਆਏ ਗਾਇਜ਼, ਇਹ ਆਇਆ ਨਹੀਂ ਗਾ ਹਜੇ, ਠੀਕ ਹੈ। ਆ ਵੀ ਇਮੇਜਿਨ ਕੀਤਾ ਹੋਇਆ ਮੈਂ ਏਡੀ ਜਿਹੜੇ ਗੋਦੀ 'ਚ ਚੱਕ ਕੇ ਇਹਨੂੰ ਲੈ ਕੇ ਜਾਣਾ ਹੁਣ ਮੈਂ ਘਰ ਤੱਕ। ਇਹ ਦੇਖ ਲਓ, ਆ ਭੂਆ ਨੇ ਜਿਹੜੇ ਇਹਦੇ ਚਾਅ ਮਨਾਉਣੇ ਸੀਗੇ।
ਗਾਇਸ, ਭੂਆ ਦੇ ਚੈਨਲ ਨੂੰ ਲਾਈਕ ਨਾ ਕਰੋ, ਸਬਸਕ੍ਰਾਈਬ ਨਾ ਕਰਿਓ।
ਇਹ ਮੇਰਾ ਨੁਕਸਾਨ ਕਰਾ ਰਿਹਾ। ਹਾਂਜੀ ਗਾਇਜ਼, ਫਾਈਨਲੀ ਆਪਣਾ ਸਾਗ ਰੈਡੀ ਹੋ ਗਿਆ ਸਾਰੇ ਦਿਨ ਦੀ ਮਿਹਨਤ ਤੋਂ ਬਾਅਦ। ਅੱਜ ਦਾ ਸਾਰਾ ਵਲੌਗ ਸਾਗ ਦਾ ਆਪਣਾ। ਚਲੋ ਫਿਰ ਹੁਣ ਤੁਹਾਨੂੰ ਆਪਾਂ ਰੋਟੀਆਂ ਵੀ ਬਣਾ ਕੇ ਦਿਖਾਉਂਦੇ ਆ ਜੀ। ਆਪਾਂ ਲਾ ਰਹੇ ਹਾਂ makki di roti ਸਾਗ ਦੇ ਨਾਲ। ਤੇ ਤੁਸੀਂ ਹੁਣ ਵਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਇਹ ਦੇਖੋ ਪੰਜਾਬ ਦਾ ਮਾਹੌਲ, ਥਾਲੀ ਤਿਆਰ ਹੋ ਚੁੱਕੀ ਹੈ। ਆਮ ਸ਼ੋਰ ਮੂੰਹ 'ਚ ਪਾਣੀ ਆਇਆ ਹੋਊਗਾ, ਤੇ ਜਿਹਦੇ ਵੀ ਆਇਆ ਤੇ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ ਜ਼ਰੂਰ ਕਰ ਦਿਓ ਤਾਂ ਕਿ ਇਦਾਂ ਹੀ ਮੂੰਹ 'ਚ ਪਾਣੀ ਤੁਹਾਡੇ ਆਉਂਦਾ ਰਹੇ ਫੇਰ। ਦੇਖੋ ਗਾਇਜ਼, ਮੱਕੀ ਦੀ ਰੋਟੀ ਕਿੱਦਾਂ ਤਿਆਰ ਹੁੰਦੀ। ਮੈਂ ਵੀ ਹੁਣ ਹੀ ਸਿੱਖ ਰਹੀ ਹਾਂ ਇਹ ਸਾਰਾ ਕੁਝ। ਮੱਕੀ ਦੀ ਮੈਂ ਨਾ ਖਾਂਦੀ ਸੀ, because ਆਪਣੇ ਸਾਗ ਨਾਲ ਕਾਫੀ ਲਾਈਕ ਕੀਤੀ ਜਾਂਦੀ ਪੰਜਾਬ 'ਚ ਇਹ ਚੀਜ਼। ਤੇ ਆਹ ਦੇਖੋ, ਤਿਆਰ ਹੋ ਗਈਆਂ ਆਪਣੀਆਂ ਮੱਕੀ ਦੀਆਂ ਰੋਟੀਆਂ। ਹਾਂਜੀ guys, done for the day. Dinner ਆਪਾਂ ਕਰ ਰਹੇ ਹਾਂ। ਵਲੌਗ ਆਪਣਾ ਹੋ ਚੁੱਕਿਆ ਖਤਮ ਆਲਮੋਸਟ। ਤੇ ਤੁਸੀਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੇ ਤੁਹਾਨੂੰ ਵਲੌਗ ਥੋੜਾ ਜਿਹਾ ਵੀ ਚੰਗਾ ਲੱਗਿਆ।